ਇੱਧਰ ਕਹਿੰਦੇ ਅਭਿਸ਼ੇਕ ਮਨੂ ਸਿੰਘਵੀ ਨੂੰ congress ਹਰ ਹੀਲੇ ਰਾਜ ਸਭਾ ਭੇਜਣਾ ਚਾਹੁੰਦੀ ਹੈ। ਅਭਿਸ਼ੇਕ ਮਨੂ ਸਿੰਘਵੀ congress ਦੇ ਲੀਡਰ ਨੇ, ਪਰ ਸੀਨੀਅਰ ਵਕੀਲ ਨੇ, ਬੜੇ ਨਾਮੀ ਵਕੀਲ ਨੇ, ਤੇ ਹਰ ਕੋਈ ਭਾਜਪਾ ਨੂੰ ਜੇ ਸਾਈਡ ਤੇ ਰੱਖ ਵੀ ਲਈਏ ਤਾਂ ਬਾਕੀ ਸਾਰੇ ਦਲ ਕਹਿੰਦੇ ਹਰ ਹੀਲੇ ਇਹਨਾਂ ਦੇ ਆਪਣੇ ਨਾਲ ਰੱਖਣਾ ਚਾਹੁੰਦੇ ਨੇ ਕਿ ਖੁਸ਼ ਰੱਖੀਏ ਬਾਈ, ਵਕੀਲ ਦੀ ਲੋੜ ਪਤਾ ਨਹੀਂ ਕਿੱਥੇ ਪੈ ਜਾਵੇ, ਕਿਉਂਕਿ ਪਤਾ ਨਹੀਂ ਕਦੋਂ ਈਡੀ ਆ ਜਾਂਦੀ ਹੈ, ਕਦੋਂ ਸੀਬੀਆਈ ਆ ਜਾਂਦੀ ਹੈ। ਅਭਿਸ਼ੇਕ ਮਨੂ ਸਿੰਘਵੀ ਨੂੰ congress ਨੇ ਰਾਜ ਸਭਾ ਭੇਜਣ ਦੀ ਕੋਸ਼ਿਸ਼ ਕੀਤੀ ਹਿਮਾਚਲ ਤੋਂ, ਗੱਲ ਸਿਰੇ ਨਹੀਂ ਲੱਗੀ। ਉਹ ਤੋਂ ਬਾਅਦ ਇਹ ਅਰਵਿੰਦ ਕੇਜਰੀਵਾਲ ਦੇ ਵਕੀਲ ਸੀ ਤੇ ਕਹਿੰਦੇ ਜੀ ਅਰਵਿੰਦ ਕੇਜਰੀਵਾਲ ਨੇ ਇਹਨਾਂ ਨੂੰ ਭੇਜਣ ਦੀ ਕੋਸ਼ਿਸ਼ ਕੀਤੀ। ਹੁਣ ਕੀ ਅਰਵਿੰਦ ਕੇਜਰੀਵਾਲ ਨੇ congress ਤੋਂ ਬਾਈਪਾਸ ਕਰਕੇ, ਤਦ ਤਾਂ ਇਹੀ ਮਹਿਸੂਸ ਹੋ ਰਿਹਾ ਸੀ ਕਿ congress ਤੋਂ ਬਾਈਪਾਸ ਕਰਕੇ ਅਰਵਿੰਦ ਕੇਜਰੀਵਾਲ ਇਹਨਾਂ ਨੂੰ ਭੇਜ ਰਹੇ ਨੇ, ਆਪਣੇ ਖਾਤੇ 'ਚ ਲਿਆ ਰਹੇ ਨੇ। ਪਰ ਜਿਹੜੀ ਹੁਣ ਅੱਜ ਆਪਾਂ ਖਬਰ ਕਰਨੀ ਆ, ਜੋ ਆਪਾਂ ਜਿਸ ਹਵਾਲੇ ਨਾਲ ਅੱਜ ਗੱਲ ਕਰਨੀ ਆ, ਉਹ ਤੋਂ ਇਹ ਵੀ ਅੰਦਾਜ਼ਾ ਲੱਗ ਰਿਹਾ ਕਿ ਹੋ ਸਕਦਾ ਉਸ ਸਮੇਂ ਵੀ congress ਗੇਮ ਦੇ ਵਿੱਚ ਹੋਵੇ, ਕਿ congress ਨੇ ਅਰਵਿੰਦ ਕੇਜਰੀਵਾਲ ਦੀ ਡਿਊਟੀ ਲਾਈ ਹੋਵੇ ਕਿ ਭੇਜੋ ਅਭਿਸ਼ੇਕ ਮਨੂ ਸਿੰਘਵੀ ਨੂੰ, ਸਾਨੂੰ ਕੋਈ ਇਤਰਾਜ਼ ਨਹੀਂ, ਜਾਂ ਅਸੀਂ ਕਹਿੰਦੇ ਹਾਂ ਕਿ ਭੇਜੋ। ਕਿਉਂਕਿ ਸਵਾਤੀ ਮਾਲੀਵਾਲ ਵਾਲਾ ਅਸਤੀਫੇ ਵਾਲਾ ਖੇਲ, ਉਹ ਸਾਰਾ ਖੇਲ ਵਿਗੜ ਗਿਆ ਅਭਿਸ਼ੇਕ ਮਨੂ ਸਿੰਘਵੀ ਲਈ ਵੀ, ਆਮ ਆਦਮੀ ਪਾਰਟੀ ਲਈ ਵੀ, ਜਾਂ congress ਲਈ ਵੀ, ਜੇ ਅਭਿਸ਼ੇਕ ਮਨੂ ਸਿੰਘਵੀ ਨੂੰ ਭੇਜਣਾ ਚਾਹੁੰਦੇ ਸੀ। ਰਾਘਵ ਚੱਢਾ ਦਾ ਵੀ ਜ਼ਿਕਰ ਆਇਆ, ਪਰ ਉਹ ਗੱਲ ਨਹੀਂ ਬਣੀ। ਪਰ ਅਜੇ ਵੀ ਤਰਲੋ ਮੱਛੀ ਹੈ congress ਕਿ ਕਿਸੇ ਤਰ੍ਹਾਂ ਅਭਿਸ਼ੇਕ ਮਨੂ ਸਿੰਘਵੀ ਨੂੰ ਅਸੀਂ ਰਾਜ ਸਭਾ ਭੇਜ ਦਈਏ। ਪੰਦਰਾਂ ਰਾਜ ਸਭਾ ਦੀਆਂ ਸੀਟਾਂ ਤੇ ਚੋਣ ਹੋਣੀ ਹੈ, ਪੰਦਰਾਂ ਰਾਜ ਸਭਾ ਮੈਂਬਰ ਚੁਣੇ ਜਾਣੇ ਆ ਦੇਸ਼ ਦੇ ਵਿੱਚ। ਪਰ congress ਦੀ ਹਾਲਤ ਦੇਖੋ ਕਿਹੀ ਹੈ ਕਿ ਉਹਨਾਂ ਪੰਦਰਾਂ ਚੋਂ ਇੱਕ ਵੀ ਇਹਨਾਂ ਦੇ ਹਿੱਸੇ ਗਰੰਟੀ ਨਹੀਂ ਆ ਰਹੀ। ਮਤਲਬ ਹਿਮਾਚਲ ਜਿੱਥੇ ਪੱਕੀ ਆਉਣੀ ਚਾਹੀਦੀ ਸੀ, ਜਦੋਂ ਉਹ ਨਹੀਂ ਆਈ ਤਾਂ ਬਾਕੀ ਗਰੰਟੀਆਂ ਦੀ ਕੀ ਕਰੋਗੇ? ਹਰਿਆਣੇ ਦੀ ਰਾਜ ਸਭਾ ਸੀਟ ਹੈ ਇੱਕ, ਹੈਂ, ਉੱਥੇ ਖਲਾਰਾ ਪਿਆ ਹੋਇਆ ਜਦੋਂ ਕੋਈ bjp bjp ਦੇ ਆਪਣੇ ਘਰ 'ਚ ਵੀ ਕਲੇਸ਼ ਹੈ, ਆਜ਼ਾਦ ਅੱਡੋ ਅੱਡੀ ਨੇ, ਕਾਂਗਰਸੀ ਖਿਲਰੇ ਹੋਏ ਨੇ, ਜਜਪਾ ਦਾ ਵੀ ਖਿੱਚੋ ਤਾਣ ਹੈ, ਪਰ ਉਹਦੇ ਬਾਵਜੂਦ ਵੀ congress ਨੂੰ ਲੱਗਦਾ ਸਾਡੀ ਬਾਈ ਗਰੰਟੀ ਨਹੀਂ, ਐਵੇਂ ਪੰਗਾ ਲੈ ਲਈਏ, ਪਹਿਲਾਂ ਹਿਮਾਚਲ 'ਚੋਂ ਹਰਾ ਕੇ ਭੇਜਿਆ, ਹੁਣ ਇੱਥੇ ਨਾ ਕਿਤੇ ਹਾਰ ਜਾਵੇ। ਪੰਦਰਾਂ ਦੇ ਵਿੱਚ ਕੇਰਲਾ ਦੀਆਂ ਵੀ ਤਿੰਨ ਨੇ, ਮਹਾਰਾਸ਼ਟਰ ਦੀਆਂ ਵੀ ਤਿੰਨ ਨੇ, ਬਿਹਾਰ ਦੀਆਂ ਵੀ ਦੋ ਨੇ, ਹੈ ਨਾ, ਅਸਾਮ, ਤਾਮਿਲਨਾਡੂ, ਮੱਧ ਪ੍ਰਦੇਸ਼, ਰਾਜਸਥਾਨ, ਹਰਿਆਣਾ ਆਪਾਂ ਗੱਲ ਕਰੀਏ ਤਾਂ ਇੱਕ ਇੱਕ ਵੀ ਨੇ। ਸੋ ਇੱਦਾਂ ਕਰੀਬ ਪੰਦਰਾਂ ਸੀਟਾਂ ਨੇ ਜਿਨ੍ਹਾਂ ਚੋਂ ਕੋਈ ਵੀ congress ਦੇ ਹੱਥ ਆਉਂਦੀ ਨਜ਼ਰ ਨਹੀਂ ਆਉਂਦੀ। ਪਰ ਜਿਵੇਂ ਕੋਸ਼ਿਸ਼ ਪਹਿਲਾਂ ਹਿਮਾਚਲ 'ਚ ਹੋਈ, ਜਿਵੇਂ ਕੋਸ਼ਿਸ਼ ਫਿਰ ਦਿੱਲੀ ਦੇ ਵਿੱਚ ਅਸਤੀਫਾ ਲੈ ਕੇ ਹੋਈ ਸਵਾਤੀ ਮਾਲੀਵਾਲ ਤੇ ਰਾਘਵ ਚੱਢਾ ਦੀ ਚਰਚਾ ਦੇ ਹਵਾਲੇ ਨਾਲ, ਉਸੇ ਤਰ੍ਹਾਂ ਦੀ ਕੋਸ਼ਿਸ਼ congress ਨੇ ਫੇਰ ਕੀਤੀ ਆ। congress ਹਰ ਹੀਲੇ ਕਹਿੰਦੇ ਭੇਜ ਕੇ ਹਟਾਂਗੇ ਅਭਿਸ਼ੇਕ ਮਨੂ ਸਿੰਘਵੀ। ਮਤਲਬ ਇਹ congress ਦੀ ਇੱਛਾ ਹੈ ਕਿ ਅਭਿਸ਼ੇਕ ਮਨੂ ਸਿੰਘਵੀ ਦੀ ਇੰਨੀ ਲਾਲਸਾ ਕਿ ਹਾਂ ਜੋ ਮਰਜ਼ੀ ਹੋਵੇ ਰਾਜ ਸਭਾ ਜਾਣਾ। ਹੁਣ ਕਹਿੰਦੇ ਜੀ congress ਨੇ ਤੇਲੰਗਾਨਾ ਦੇ ਸੀਐਮ ਨਾਲ ਸੰਪਰਕ ਸਾਧਿਆ। ਤੇਲੰਗਾਨਾ ਦੇ ਸੀਐਮ ਰੇਵੰਤ ਰੈਡੀ ਹੋਰਾਂ ਨੂੰ ਇਹ ਕਹਿੰਦੇ ਜੀ ਹੁਕਮ ਲਾਇਆ ਜਾਂ ਅਪੀਲ ਕੀਤੀ ਜਾਂ ਬੇਨਤੀ ਕੀਤੀ, ਤੇ ਫਾਰਮੂਲਾ ਵੀ ਆਪੇ ਦੱਸਿਆ ਕਿ ਤੁਸੀਂ ਐਂ ਕਰੋ, ਤੁਹਾਡੇ ਰਾਜ ਸਭਾ ਦੇ ਮੈਂਬਰ ਨੇ ਅਨਿਲ ਯਾਦਵ, ਤੁਸੀਂ ਉਹਨਾਂ ਤੋਂ ਅਸਤੀਫਾ ਲੈ ਲਓ, ਉਹਨਾਂ ਨੂੰ ਪਾਰਟੀ 'ਚ ਸਰਕਾਰ 'ਚ ਐਡਜਸਟ ਕਰ ਲਓ ਤੇ ਅਭਿਸ਼ੇਕ ਮਨੂ ਸਿੰਘਵੀ ਨੂੰ ਰਾਜ ਸਭਾ ਭੇਜ ਦਿਓ। ਤੇ ਰੈਡੀ ਹੋਰਾਂ ਨੇ ਕਹਿੰਦੇ congress ਦੀ ਇਹ ਸਲਾਹ ਸੁਣ ਕੇ, ਉਹਨਾਂ ਦੇ ਆਗੂਆਂ ਦਾ ਇਹ ਸੁਨੇਹਾ ਸੁਣ ਕੇ ਕਿਹਾ ਕਿ ਕੋਈ ਨਾ ਜੀ, ਅਭਿਸ਼ੇਕ ਮਨੂ ਸਿੰਘਵੀ ਨੂੰ ਰਾਜ ਸਭਾ ਭੇਜਣਾ ਨਾ, ਉਹ ਕਹਿੰਦੇ ਹਾਂਜੀ, ਕਹਿੰਦੇ ਫਿਰ ਮੇਰੇ ਤੇ ਛੱਡ ਦਿਓ।
ਹੁਣ ਅਨਿਲ ਯਾਦਵ ਦਾ ਅਸਤੀਫਾ ਤਾਂ ਨਹੀਂ ਕਰਾ ਰਹੇ ਰੈਡੀ ਹੋਰੀ, ਪਰ ਇੱਕ ਰਾਜ ਸਭਾ ਮੈਂਬਰ ਦਾ ਅਸਤੀਫਾ ਜ਼ਰੂਰ ਹੋਣਾ, ਉਹ ਹੈ ਜੀ ਬੀਆਰਐਸ ਪਾਰਟੀ ਦਾ। ਬਿਲਕੁਲ ਜੀ, ਕਹਿੰਦੇ ਬੀਆਰਐਸ ਦੇ ਰਾਜ ਸਭਾ ਮੈਂਬਰ ਨੇ ਜਿਹੜੇ ਕੇਸ਼ਵ ਰਾਓ, ਉਹਨਾਂ ਨੂੰ ਕਹਿੰਦੇ ਮਨਾਉਣ 'ਚ ਕਾਮਯਾਬ ਹੋ ਗਏ ਤੇਲੰਗਾਨਾ ਦੇ ਸੀਐਮ ਕਿ ਤੁਸੀਂ ਅਸਤੀਫਾ ਦੇ ਕੇ ਮੇਰੀ ਪਾਰਟੀ 'ਚ ਆ ਜਾਓ, ਪਾਰਟੀ 'ਚੋਂ ਮੈਂ ਤੁਹਾਨੂੰ ਕੈਬਨਿਟ ਦੇ ਵਿੱਚ ਲੈ ਜਾਊਂਗਾ, ਤੁਹਾਨੂੰ ਕੈਬਨਿਟ ਦਾ ਮੰਤਰੀ ਬਣਾ ਦੂੰਗਾ ਤੇ ਇੱਧਰ ਅਸੀਂ ਰਾਜ ਸਭਾ ਅਭਿਸ਼ੇਕ ਮਨੂ ਸਿੰਘਵੀ ਨੂੰ ਭੇਜ ਦਾਂਗੇ। ਕੇਸ਼ਵ ਰਾਓ ਦਾ ਸਮਾਂ ਜਿਹੜਾ ਹੈ ਉਹ ਅਪ੍ਰੈਲ ਵੀਹ ਸੌ ਛੱਬੀ ਤੱਕ ਹੈ, ਮਤਲਬ ਅਭਿਸ਼ੇਕ ਮਨੂ ਸਿੰਘਵੀ ਹਲੇ ਅਪ੍ਰੈਲ ਵੀਹ ਸੌ ਛੱਬੀ ਤੱਕ ਲਈ ਰਾਜ ਸਭਾ ਮੈਂਬਰ ਬਣਨਗੇ। ਪਰ ਉਹ ਤੋਂ ਬਾਅਦ ਕਹਿੰਦੇ ਕਿ ਤੇਲੰਗਾਨਾ ਵਾਲੇ ਸੀਐਮ ਰੈਡੀ ਹੋਰੀ ਕਹਿੰਦੇ ਸਾਡੇ ਕੋਲ ਫੇਰ ਮੌਕਾ ਹੈ, ਅਸੀਂ ਫੇਰ ਇਹਨਾਂ ਦਾ ਕੰਟੀਨਿਊ ਕਰਾ ਦਾਂਗੇ, ਸਾਡੇ ਕੋਲ ਹੈਗਾ ਸਾਰਾ ਖੇਡ। ਸੋ ਇਸ ਲਈ ਅਭਿਸ਼ੇਕ ਮਨੂ ਸਿੰਘਵੀ ਨੂੰ ਕਿਸੇ ਨਾ ਕਿਸੇ ਲਈ ਰਾਜ ਸਭਾ ਭੇਜਣ ਦੇ ਲਈ ਹੁਣ ਆਹ ਫਾਰਮੂਲਾ ਕੱਢਿਆ ਜੀ। ਇਹ 'ਚ ਕਿੰਨੇ ਕਾਮਯਾਬ ਹੁੰਦੇ ਆ ਦੇਖਦੇ ਆ। ਤੁਸੀਂ ਵੇਖਦੇ ਰਹੋ ਦਾ T V N R I.